ਇੱਕ ਤੁਹਾਡਾ ਵੀਡੀਓ ਬਹੁਤ ਹੀ ਦੁਨੀਆ 'ਚ ਪਹੁੰਚਿਆ ਸੀਗਾ ਸੰਗਤ ਦੇ ਵੱਲ। ਤੁਸੀਂ ਇੱਕ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਜਿਹਦਾ ਕੋਈ ਬੀੜ ਤੁਸੀਂ ਪ੍ਰਕਾਸ਼ ਕਰਦੇ ਸੀਗੇ।
ਵਾਹ ਜੀ ਵਾਹ ਜੀ।
ਫਿਰ ਦੂਜੀ ਗੱਲ ਤੁਹਾਡੇ ਉੱਪਰ ਜੋ ਮਗਰੋਂ ਬੀਤੀ ਆ, ਉਹ ਤੁਸੀਂ ਸੰਗਤ ਨੂੰ ਦੱਸੋ ਭਈ ਮਗਰੋਂ ਕੀ ਹੋਇਆ ਤੁਹਾਡੇ ਉੱਪਰ, ਫਿਰ ਅਸੀਂ ਗੱਲ ਕਰਦੇ ਭਈ khalsa aid ਨੇ ਤੁਹਾਡੀ ਮਦਦ ਕਿੱਦਾਂ ਕੀਤੀ।
ਹਾਂਜੀ ਹਾਂਜੀ ਹਾਂਜੀ। ਜਿਸ ਟਾਈਮ ਤੇ ਆਪਾਂ ਮਹਾਰਾਜ ਦਾ ਸਰੂਪ ਲਿਆ ਕੇ ਪ੍ਰਕਾਸ਼ ਕੀਤਾ ਤੇ ਇਹਨਾਂ ਲੋਕਾਂ ਨੇ ਵੀਡੀਓ ਵਾਇਰਲ ਕਰਤੀ। ਮੈਂ ਮਹਾਰਾਜ ਤੋਂ ਇਹੀ ਚਾਹੁੰਦਾ ਵੀ ਮਹਾਰਾਜ ਤੂੰ ਮੇਰੇ ਅੰਗ ਸੰਗ ਰਹੇ ਹੋ ਤੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਇਹਨਾਂ ਦੁਨੀਆ ਨੇ ਮੈਨੂੰ ਰਹਿਣ ਨਹੀਂ ਸੀ ਦੇਣਾ।
ਤੁਸੀਂ ਆਪਣੀ ਜਿੱਦਾਂ ਵੀ ਕਮਾਈ ਕਰਕੇ ਕਮਾਉਣਾ ਚਾਹੁੰਦੇ ਆ, ਫਿਰ ਉਹ ਕਿੱਦਾਂ ਕਿੱਦਾਂ ਤੁਸੀਂ ਗੱਲਬਾਤ ਕੀਤੀ, ਕਿੱਦਾਂ ਪਹੁੰਚ ਕੀਤੀ khalsa aid ਨਾਲ?
ਮੈਂ ਨੰਬਰ ਕੱਢ ਰਿਹਾ ਸੀ, ਉਹ ਕੁਦਰਤੀ ਆਪਣਾ ਵੀਰ ਆ ਜੀ ਜਲੰਧਰ ਤੋਂ, ਮੈਨੂੰ ਆਂਦੇ ਕਹਿੰਦੇ ਬਾਬਾ ਜੀ ਤੁਸੀਂ ਫਿਕਰ ਨਹੀਂ ਕਰਨਾ, ਕਿਸੇ ਕੋਲੇ ਹੱਥ ਨਹੀਂ ਜੋੜਨੇ, ਕਿਸੇ ਕੋਲੇ ਕੋਈ ਬੇਨਤੀ ਨਹੀਂ ਕਰਨੀ, ਕਿਸੇ ਨੂੰ ਕਹਿਣਾ ਨਹੀਂ ਵੀ ਮੈਨੂੰ ਚੀਜ਼ਾਂ ਦਿਓ ਜਾਂ ਮੈਨੂੰ ਐਂ ਕਰੋ।
ਹਾਂਜੀ ਹਾਂਜੀ
ਮੈਂ ਕਿਹਾ ਵਾਹਿਗੁਰੂ ਜੀ ਮੈਂ ਤਾਂ ਕਿਸੇ ਤੋਂ ਮੰਗਦਾ ਹੀ ਨਹੀਂ,
ਹਾਂਜੀ ਹਾਂਜੀ
ਤੇ ਮੈਨੂੰ ਤਾਂ ਸਿਰਫ ਮੈਨੂੰ ਤੁਰਨ ਫਿਰਨ ਵਾਸਤੇ ਵਹੀਕਲ ਚਾਹੀਦੀ ਆ, ਸਕੂਟਰੀ ਚਾਹੀਦੀ ਆ, ਜਿਹੜਾ ਕਿ ਮੈਂ ਇਸ ਤੇ ਜਾ ਕੇ ਮੈਂ ਆਪਦਾ ਢਿੱਡ ਦਾ ਗੁਜ਼ਾਰਾ ਕਰ ਸਕਾਂ।
ਹਾਂਜੀ
ਤੇ ਉਹਨੂੰ ਮੈਂ ਲਿਖਾਇਆ, ਲਿਖਾ ਕੇ ਵਾਹਿਗੁਰੂ ਜੀ ਇਹਨਾਂ ਅੱਗੇ ਬੇਨਤੀ ਕੀਤੀ khalsa aid ਨੂੰ, ਤਾਂ ਇਹਨਾਂ ਨੇ ਮੇਰੀ ਬੇਨਤੀ ਨੂੰ ਸੁਣਿਆ।
ਹਾਂਜੀ ਹਾਂਜੀ
ਬਹੁਤ ਬਹੁਤ ਮਨ ਦੇ ਵਿੱਚ ਖੁਸ਼ੀ ਆਈ ਤੇ ਇਹਨਾਂ ਨੇ ਵੀ ਬਹੁਤ ਮੇਰੇ ਪੂਰੇ ਸਤਿਕਾਰਯੋਗ khalsa aid ਵਾਲਿਆਂ ਨੇ ਮੇਰੀ ਮਦਦ ਨੂੰ ਪੂਰਾ ਕੀਤਾ।
ਹਾਂਜੀ। ਤੁਸੀਂ ਸਦਾ ਚੜ੍ਹਦੀ ਕਲਾ ਰਹੋ, ਸਾਰੀ ਸਾਰੀ ਸੰਗਤ ਦੀਆਂ ਅਰਦਾਸਾਂ ਤੁਹਾਡੇ ਨਾਲ ਆ। ਅਸੀਂ ਵੀ ਤੁਹਾਡੇ ਨਾਲ ਕੰਟੈਕਟ ਰੱਖਾਂਗੇ ਤੇ ਜੇ ਕੋਈ ਹੋਰ ਵੀ ਲੋੜ ਪਵੇਗੀ ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ।
ਇਹ
ਸਿੰਘ ਜੀ, ਤੁਸੀਂ ਕਿਹੜੇ ਪਿੰਡ ਤੇ ਕਿਹੜੇ ਇਲਾਕੇ ਦੇ ਤੁਸੀਂ?
ਆਪਣਾ ਜੀ ਬਠਿੰਡੇ ਜ਼ਿਲ੍ਹੇ 'ਚ ਪਿੰਡ ਭਾਈ ਰੂਪਾ ਜੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ ਜੀ।
ਤੇ ਮੇਰੇ ਖਿਆਲ ਇੱਕ ਤੁਹਾਡਾ ਵੀਡੀਓ ਬਹੁਤ ਹੀ ਦੁਨੀਆ 'ਚ ਪਹੁੰਚਿਆ ਸੀਗਾ ਸੰਗਤ ਦੇ ਵੱਲ। ਤੁਸੀਂ ਇੱਕ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਜਿਹਦਾ ਕੋਈ ਬੀੜ ਤੁਸੀਂ ਪ੍ਰਕਾਸ਼ ਕਰਦੇ ਸੀਗੇ ਤੇ ਇਕੱਲੇ ਹੀ ਸੀ ਤੁਸੀਂ ਉਸ ਵੇਲੇ, ਸੰਗਤ ਕੋਈ ਨਹੀਂ ਸੀਗੀ।
ਵਾਹ ਜੀ ਵਾਹ ਜੀ। ਹਾਂਜੀ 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 ਹਾਂਜੀ
ਤੇ ਇਹਦੇ ਵਿੱਚ ਕਾਫੀ ਇੱਦਾਂ ਵੀ ਦੋ ਤਿੰਨ ਗੱਲਾਂ ਤਾਂ ਵੱਡੀਆਂ ਕਾਫੀ ਹੁੰਦੀਆਂ, ਬਾਕੀ ਸੰਗਤ ਅਸੀਂ ਕਹਿੰਦੇ ਪਏ ਸਿੱਖੀ ਤੋਂ ਦੂਰ ਹੋਈ ਜਾਂਦੇ ਤਾਂ ਗੁਰਦੁਆਰੇ ਸਾਹਿਬ ਖਾਲੀ ਰਹਿੰਦੇ ਸਵੇਰ ਨੂੰ ਜਦੋਂ ਪ੍ਰਕਾਸ਼ ਹੁੰਦਾ। ਫਿਰ ਦੂਜੀ ਗੱਲ ਤੁਹਾਡੇ ਉੱਪਰ ਜੋ ਮਗਰੋਂ ਬੀਤੀ ਆ, ਉਹ ਤੁਸੀਂ ਸੰਗਤ ਨੂੰ ਦੱਸੋ ਭਈ ਮਗਰੋਂ ਕੀ ਹੋਇਆ ਤੁਹਾਡੇ ਉੱਪਰ, ਫਿਰ ਅਸੀਂ ਗੱਲ ਕਰਦੇ ਭਈ khalsa aid ਨੇ ਤੁਹਾਡੀ ਮਦਦ ਕਿੱਦਾਂ ਕੀਤੀ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਕਮੇਟੀ ਸੀ, ਪੁਰਾਣੀ ਕਮੇਟੀ, ਉਸ ਨੂੰ ਮਤਲਬ ਫਾਰਗ ਕਰਤਾ ਸੀਗਾ ਤੇ ਨਵੇਂ ਕਮੇਟੀ ਜਿਹੜੀ ਆਪਣੇ ਅੰਮ੍ਰਿਤਧਾਰੀ ਸਿੰਘ, ਉਹ ਕਹਿੰਦੇ ਵੀ ਅੰਮ੍ਰਿਤਧਾਰੀ ਨਹੀਂ ਗੇ, ਉਹਨਾਂ ਨੂੰ ਫਾਰਗ ਕਰਤਾ ਸੀਗਾ, ਕਹਿਣ ਦਾ ਭਾਵ। ਉਸ ਤੋਂ ਬਾਅਦ ਅੰਮ੍ਰਿਤਧਾਰੀ ਸਿੰਘਾਂ ਨੂੰ ਮਤਲਬ ਚੁਣਿਆ ਗਿਆ ਸੀ, ਉਹਨਾਂ ਨੇ ਕਮੇਟੀ ਬਣਾ ਲਈ ਸੀ ਜੀ। ਜਦੋਂ ਕਮੇਟੀ ਬਦਲੀ ਆ, ਆਉਣ ਤਾਂ ਸੀ ਉਹਦੇ ਲੱਗੇ, ਨਵੀਂ ਕਮੇਟੀ ਨੇ ਦੁਬਾਰਾ ਫੇਰ ਆਪਾਂ ਨੂੰ ਉੱਥੇ ਰੱਖ ਲਿਆ ਸੀਗਾ। ਤੇ ਅਸੀਂ ਇਹ ਸਮਝਿਆ ਵੀ ਚਲੋ ਸਾਡੇ ਨਾਲ ਸਤਿਗੁਰੂ ਨੇ ਸੰਗ ਰਹੇ, ਅੰਗ ਸੰਗ ਰਹੇ ਪਰਮਾਤਮਾ। ਜਿਸ ਟਾਈਮ ਤੇ ਆਪਾਂ ਮਹਾਰਾਜ ਦਾ ਸਰੂਪ ਲਿਆ ਕੇ ਪ੍ਰਕਾਸ਼ ਕੀਤਾ ਤੇ ਇਹਨਾਂ ਲੋਕਾਂ ਨੇ ਵੀਡੀਓ ਵਾਇਰਲ ਕਰਤੀ, ਤੇ ਅਸੀਂ ਬਾਬਾ ਜੀ ਉਸ ਤੋਂ ਬਾਅਦ ਇਹ ਨਹੀਂ ਸੋਚਿਆ ਵੀ ਅਸੀਂ ਇੱਥੋਂ ਚਲੇ ਜਾਈਏ, ਤੇ ਅਸੀਂ ਇਹ ਸੋਚਿਆ ਆਪਾਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਹਾਂ, ਗੁਰੂ ਗ੍ਰੰਥ ਨੂੰ ਗ੍ਰੰਥੀ ਸਿੰਘ ਆਪਾਂ ਮਹਾਰਾਜ ਦੇ ਵਜ਼ੀਰ ਹਾਂ, ਤੇ ਆਪਾਂ ਮਹਾਰਾਜ ਦੇ ਵਜ਼ੀਰ ਹੁੰਦਿਆਂ ਹੋਇਆਂ ਵੀ ਆਪਾਂ ਗੁਰੂ ਸਾਹਿਬ ਨੂੰ ਧੱਕਾ ਨਹੀਂ ਦੇ ਸਕਦੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਅਸੀਂ ਰਹਿਣਾ ਸ਼ੁਰੂ ਕਰ ਦਿੱਤਾ ਜਦੋਂ ਨਵੀਂ ਕਮੇਟੀ ਆਈ ਹੈ।
ਹਾਂਜੀ।
ਮਹਾਰਾਜ ਤੋਂ ਇਹੀ ਚਾਹੁੰਦਾ ਵੀ ਮਹਾਰਾਜ ਤੂੰ ਮੇਰੇ ਅੰਗ ਸੰਗ ਰਹੇ ਹੋ ਤੇ ਮੇਰੇ ਸਿਰ ਤੇ ਹੱਥ ਰੱਖਿਆ, ਤੇ ਇਹਨਾਂ ਦੁਨੀਆ ਨੇ ਮੈਨੂੰ ਰਹਿਣ ਨਹੀਂ ਸੀ ਦੇਣਾ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀ ਵੀਡੀਓ ਉਸ ਤੋਂ ਬਾਅਦ ਇਹ ਵੀਡੀਓ ਵਾਇਰਲ ਕਰਦੇ ਆ, ਇਹ ਕਮੇਟੀ ਨੂੰ ਮਤਲਬ ਦਿੰਦੇ ਸੀ, ਕਮੇਟੀ ਨੂੰ ਦਿੱਤੀ ਨਹੀਂ ਇਹਨਾਂ ਨੇ ਵੀਡੀਓ ਵਾਇਰਲ ਜਿਹੜੀ ਕਰਨ ਵਾਸਤੇ।
ਹਾਂਜੀ।
ਇਹ ਆਪ ਡਰਦੇ ਸੀ, ਜੇ ਵੀਡੀਓ ਇਹ ਕਮੇਟੀ ਦੇ ਵਿੱਚ ਦੇ ਦਿੰਦੇ, ਨਾਲੇ ਤਾਂ ਗੁਰਦੁਆਰਾ ਨਹੀਂ ਸੀ ਬਾਬਾ ਜੀ ਰਹਿਣਾ ਇਹਨਾਂ ਦਾ, ਤੇ ਨਾਲੇ ਪਿੰਡ ਦੇ ਵਿੱਚ ਉੱਤੇ ਇਹਨਾਂ ਤੇ ਦਬਸ ਆਉਣੀ ਸੀ।
ਹਾਂਜੀ ਹਾਂਜੀ। ਹਾਂਜੀ, ਤੁਸੀਂ ਉਹੀ ਮੈਂ ਕਹਿੰਦਾ ਵੀ ਜਿੱਦਾਂ ਹੁਣ ਦੇਖੋ, ਤੁਸੀਂ ਜੋ ਕੀਤਾ ਬਿਲਕੁਲ ਆਪਣੇ ਗੁਰੂ ਸਾਹਿਬ ਲਈ ਕੀਤਾ। ਤੁਸੀਂ ਆਪਣੇ ਕਹਿ ਲਓ ਭਈ ਤੁਹਾਨੂੰ ਵੀ, ਮੈਨੂੰ ਕਾਫੀ ਮਹਿਸੂਸ ਹੁੰਦਾ ਤੁਹਾਡੇ ਅੰਦਰ ਜਿਹੜਾ ਗੁੱਸਾ ਵੀ ਆ ਭਈ ਕੀ ਹੋਇਆ, ਹੋਣਾ ਨਹੀਂ ਚਾਹੀਦਾ।
ਵਾਹ ਜੀ ਵਾਹ ਜੀ।
ਅਸੀਂ ਵੀ ਬੜੇ ਸੁਣ ਕੇ ਬੜੇ ਪਰੇਸ਼ਾਨ ਸੀਗੇ ਭਈ ਦੇਖੋ ਨਾ ਉੱਧਰ ਸੰਗਤ ਆਈ ਪ੍ਰਸ਼ਾਦ, ਨਾ ਫੇਰ ਭਈ ਤੁਹਾਡੇ ਜੋ ਤੁਹਾਨੂੰ ਮਗਰੋਂ ਤੁਹਾਡੇ ਉੱਪਰ ਬੀਤਿਆ ਗਿਆ, ਜੋ ਤੁਹਾਡੇ ਉੱਪਰ ਕੀਤਾ ਗਿਆ, ਤੁਸੀਂ ਬੀਤਿਆ ਜੋ। ਹੁਣ ਤੁਸੀਂ ਫੇਰ ਮੇਰਾ ਖਿਆਲ ਤੁਸੀਂ khalsa aid ਨੂੰ, khalsa aid ਨਾਲ ਗੱਲਬਾਤ ਕੀਤੀ।
ਹਾਂਜੀ ਹਾਂਜੀ।
ਉਹ ਕਿੱਦਾਂ ਕੀਤੀ ਤੁਸੀਂ khalsa aid ਨਾਲ ਗੱਲਬਾਤ? ਭਈ ਤੁਸੀਂ ਆਪਣੀ ਜਿੱਦਾਂ ਵੀ ਕਮਾਈ ਕਰਕੇ ਕਮਾਉਣਾ ਚਾਹੁੰਦੇ ਆ, ਫਿਰ ਉਹ ਕਿੱਦਾਂ ਤੁਸੀਂ ਗੱਲਬਾਤ ਕੀਤੀ, ਕਿੱਦਾਂ ਪਹੁੰਚ ਕੀਤੀ khalsa aid ਨਾਲ?
ਜਿਸ ਟਾਈਮ ਤੇ ਦੀਵਾਲੀ ਵਾਲੇ ਦਿਨ ਤੇ ਮੈਂ ਮੋਬਾਈਲ ਖੋਲ੍ਹੀ ਬੈਠਾ ਸੀ ਜੀ,
ਹਾਂਜੀ ਹਾਂਜੀ ਹਾਂਜੀ।
ਮੈਂ ਨੰਬਰ ਕੱਢ ਰਿਹਾ ਸੀ, ਉਹ ਕੁਦਰਤੀ ਆਪਣਾ ਵੀਰ ਆ ਜੀ ਜਲੰਧਰ ਤੋਂ, ਉਹਨਾਂ ਨਾਲ ਗੱਲਬਾਤ ਹੋਈ ਸਾਡੀ,
ਹਾਂਜੀ ਹਾਂਜੀ।
ਤੇ ਮੈਂ ਉਹਨਾਂ ਨੂੰ ਆਪਣਾ ਸਾਰਾ ਜੋ ਕਿ ਮੇਰੇ ਨਾਲ ਜੋ ਬੀਤੀ ਸੀ, ਜਿਹੜੀ ਮੇਰੀ ਗੱਲਬਾਤ ਹੁੰਦੀ ਸੀ, ਉਹ ਮੈਂ ਉਹਨਾਂ ਅੱਗੇ ਰੱਖ ਦਿੱਤੀ,
ਹਾਂਜੀ ਹਾਂਜੀ।
ਤੇ ਉਹਨਾਂ ਨੇ ਮੇਰੀ ਗੱਲ ਨੂੰ ਪੂਰਾ ਸੁਣਿਆ।
ਹਾਂਜੀ।
ਮੈਨੂੰ ਆਂਦੇ ਕਹਿੰਦੇ ਬਾਬਾ ਜੀ ਤੁਸੀਂ ਫਿਕਰ ਨਹੀਂ ਕਰਨਾ, ਕਿਸੇ ਕੋਲੇ ਹੱਥ ਨਹੀਂ ਜੋੜਨੇ, ਕਿਸੇ ਕੋਲੇ ਕੋਈ ਬੇਨਤੀ ਨਹੀਂ ਕਰਨੀ, ਕਿਸੇ ਨੂੰ ਕਹਿਣਾ ਨਹੀਂ ਵੀ ਮੈਨੂੰ ਚੀਜ਼ਾਂ ਦਿਓ ਜਾਂ ਮੈਨੂੰ ਐਂ ਕਰੋ।
ਹਾਂਜੀ। ਹਾਂਜੀ।
ਮੈਂ ਕਿਹਾ ਵਾਹਿਗੁਰੂ ਜੀ, ਮੈਂ ਤਾਂ ਕਿਸੇ ਤੋਂ ਮੰਗਦਾ ਹੀ ਨਹੀਂ,
ਹਾਂਜੀ ਹਾਂਜੀ।
ਤੇ ਮੈਨੂੰ ਤਾਂ ਸਿਰਫ ਮੈਨੂੰ ਤੁਰਨ ਫਿਰਨ ਵਾਸਤੇ ਵਹੀਕਲ ਚਾਹੀਦੀ ਆ, ਸਕੂਟਰੀ ਚਾਹੀਦੀ ਆ, ਜਿਹੜਾ ਕਿ ਮੈਂ ਇਸ ਤੇ ਜਾ ਕੇ ਮੈਂ ਆਪਦਾ ਢਿੱਡ ਦਾ ਗੁਜ਼ਾਰਾ ਕਰ ਸਕਾਂ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਮੈਨੂੰ ਆਂਹਦੇ, ਬਾਬਾ ਜੀ ਤੁਸੀਂ ਐਂ ਕਰੋ ਵੀ ਮੈਂ ਤੁਹਾਨੂੰ ਮਤਲਬ ਰਾਹ ਦੇ ਦਿੰਦਾ।
ਹਾਂਜੀ।
ਮੈਂ ਕਿਹਾ ਜੀ ਚਲੋ ਵਾਹਿਗੁਰੂ, ਜੇ ਤੁਹਾਡੀ ਮਿਹਰ ਦੇ ਨਾਲ ਆਪਾਂ ਨੂੰ ਵਹੀਕਲ ਮਿਲਦੀ ਆ ਤੇ ਦਵਾ ਦਿਓ ਵਾਹਿਗੁਰੂ।
ਹਾਂਜੀ।
ਤੇ ਉਹਨੂੰ ਮੈਂ ਲਿਖਾਇਆ, ਲਿਖਾ ਕੇ ਵਾਹਿਗੁਰੂ ਜੀ ਇਹਨਾਂ ਅੱਗੇ ਬੇਨਤੀ ਕੀਤੀ khalsa aid ਨੂੰ, ਤਾਂ ਇਹਨਾਂ ਨੇ ਮੇਰੀ ਬੇਨਤੀ ਨੂੰ ਸੁਣਿਆ ਤੇ ਬਹੁਤ ਬਹੁਤ ਮਨ ਦੇ ਵਿੱਚ ਖੁਸ਼ੀ ਆਈ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨਾਂ ਨੇ ਵੀ ਬਹੁਤ ਮੇਰੇ ਪੂਰੇ ਸਤਿਕਾਰਯੋਗ khalsa aid ਵਾਲਿਆਂ ਨੇ ਮੇਰੀ ਮਦਦ ਨੂੰ ਪੂਰਾ ਕੀਤਾ। ਮੈਨੂੰ ਇਹਨਾਂ ਵੱਲੋਂ ਵੀ ਜੋ ਵਹੀਕਲ ਮਿਲ ਗਈ, ਸਕੂਟਰੀ ਮਿਲੀ, ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਮੈਂ ਅਰਦਾਸਾਂ ਬੇਨਤੀਆਂ ਕਰਦਾ ਤੇ ਕਰਦਾ ਰਹੂੰਗਾ।
ਆਪਣਾ ਗੁਜ਼ਾਰਾ ਵੀ ਕਰ ਸਕਦੇ ਆ, ਸਕੂਟਰ ਮਿਲ ਗਿਆ, ਤੁਸੀਂ ਜਿੱਥੇ ਆਲੇ ਦੁਆਲੇ ਪਿੰਡ ਵੀ ਉੱਥੇ ਜਾ ਕੇ ਰੌਲਾ ਲਾ ਸਕਦੇ ਆ।
ਹਾਂਜੀ
ਥੋੜ੍ਹੀ ਜਿਹੀ ਤੁਹਾਡਾ ਵੀ ਸਾਨੂੰ ਵੀ ਬੜੀ ਖੁਸ਼ੀ ਆ ਵੀ ਸਾਡੇ ਗ੍ਰੰਥੀ ਸਿੰਘ ਚੜ੍ਹਦੀ ਕਲਾ ਸੇਵਾ ਕਰਨ।
ਹਾਂਜੀ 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 ਹਾਂਜੀ
ਸੋ ਅਸੀਂ ਵੀ ਕਹਿੰਦੇ ਜੇ ਇੱਦਾਂ ਕੋਈ ਗ੍ਰੰਥੀ ਸਿੰਘ ਨੂੰ ਕੋਈ ਇੱਦਾਂ ਦੀ ਕੋਈ ਮੁਸ਼ਕਲ ਆ ਰਹੀ ਆ ਭਈ ਸਾਨੂੰ ਜ਼ਰੂਰ ਕੰਟੈਕਟ ਕਰਨ khalsa aid ਨੂੰ, ਸਾਡੇ ਆਫਿਸ ਨੂੰ ਪਟਿਆਲਾ, ਅਸੀਂ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ।
ਬਾਬਾ ਜੀ ਤੁਹਾਡਾ ਬਹੁਤ ਧੰਨਵਾਦ ਤੁਹਾਡੇ ਸਮੇਂ ਦਾ, ਤੁਸੀਂ ਸਦਾ ਚੜ੍ਹਦੀ ਕਲਾ ਰਹੋ, ਸਾਰੀ ਸਾਰੀ ਸੰਗਤ ਦੀਆਂ ਅਰਦਾਸਾਂ ਤੁਹਾਡੇ ਨਾਲ ਆ। ਅਸੀਂ ਵੀ ਤੁਹਾਡੇ ਨਾਲ ਕੰਟੈਕਟ ਰੱਖਾਂਗੇ ਤੇ ਜੇ ਕੋਈ ਹੋਰ ਵੀ ਲੋੜ ਪਵੇਗੀ ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ।
ਇੱਕ
ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਜੀ, ਇਹ ਤੁਸੀਂ ਜਿਹਨਾਂ ਦੀ ਕਹਾਣੀ ਤੁਸੀਂ ਸੁਣੀ ਆ, ਪਹਿਲਾਂ ਵੀ ਕਾਫੀ ਵਾਇਰਲ ਹੋ ਗਏ ਸੀ ਵੀਡੀਓ। ਸਾਡੀ ਇਹ ਬੇਨਤੀ ਆ ਪਿੰਡਾਂ ਦੇ ਵਿੱਚ ਦੇਖੋ, ਅਸੀਂ ਕਹਿੰਦੇ ਭਈ ਸਿੱਖੀ ਤੋਂ ਦੂਰ ਹੋਈ ਜਾਂਦੇ ਆ ਪਿੰਡ ਵਾਲੇ। ਇਹ ਭਾਈ ਸਾਹਿਬ ਇਕੱਲੇ ਪ੍ਰਕਾਸ਼ ਕਰਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵੇਰੇ ਸਵੇਰੇ, ਤੇ ਸੰਗਤ ਵੀ ਨਹੀਂ ਸੀ ਉਸ ਵੇਲੇ ਕੋਈ, ਇਹ ਇਕੱਲੇ ਹੀ ਸੀ ਉਸ ਵੇਲੇ ਸੀਗੇ। ਜਿੰਨੇ ਮਰਜ਼ੀ ਪੋਲਿਟਿਕਸ ਚੱਲਦੇ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਸਾਰਿਆਂ ਨੂੰ, ਕੋਈ ਧੜੇਬੰਦੀ ਹੋਵੇ, ਕੋਈ ਪ੍ਰਧਾਨਗੀ ਦੀ ਹੋਵੇ, ਕੋਈ ਵੀ ਹੋਵੇ, ਅਸੀਂ ਨਹੀਂ ਕਹਿੰਦੇ ਵੀ ਸਾਰੇ ਗਲਤ ਆ ਤੇ ਸਾਰੇ ਠੀਕ ਆ। ਅਸੀਂ ਕਹਿੰਦੇ ਸਾਨੂੰ ਸਿੱਖਣਾ ਪੈਣਾ ਆਪਣੇ ਗ੍ਰੰਥੀ ਸਾਹਿਬ ਦੀਆਂ ਰਿਸਪੈਕਟ ਕਿੱਦਾਂ ਕਰਨੀ ਆ, ਥੋੜ੍ਹੀ ਡਿਗਨਿਟੀ, ਇੱਜ਼ਤ ਕਿੱਦਾਂ ਕਰਨੀ ਉਹਨਾਂ ਦੀ। ਜੇ ਕੋਈ ਵੀ ਮੁਸ਼ਕਲ ਆਉਂਦੀ ਆ, ਬਹਿ ਕੇ ਗੱਲ ਕਰ ਲਓ। ਹੁਣ ਇਸ ਉਮਰ ਦੇ ਵਿੱਚ ਭਾਈ ਸਾਹਿਬ ਹੈਂਡੀਕੈਪ ਵੀ ਹੈਗੇ ਆ, ਬਹੁਤ ਡਿਫਿਕਲਟ ਤੁਰਨਾ ਫਿਰਨਾ, ਤੇ ਉਹਨਾਂ ਦਾ ਕਿੱਦਾਂ ਗੁਜ਼ਾਰਾ ਹੋਣਾ, ਕੀ ਨਹੀਂ ਹੋਣਾ, ਇਹ ਸਾਰੇ ਪਿੰਡ ਦੇ ਦੁੱਖ ਹੋਣਾ ਚਾਹੀਦਾ। ਅਸੀਂ ਖੜ੍ਹੇ ਹਾਂ ਜਿੱਥੇ ਵੀ ਲੋੜ ਆ। ਅਸੀਂ ਵੀ ਕਹਿੰਦੇ ਪਏ ਸਾਰੇ ਜਿੱਥੇ ਵੀ ਸਾਡੇ ਗ੍ਰੰਥੀ ਸਾਹਿਬ ਆ, ਉੱਥੇ ਥੋੜ੍ਹਾ ਜਿਹਾ ਅਸੀਂ ਇਹਨਾਂ ਨੂੰ ਜੋ ਕੋਈ ਹੈਲਥ ਹੋਵੇ, ਕੋਈ ਰਿਹਾਇਸ਼ ਦਾ ਹੋਵੇ, ਕੋਈ ਖਾਣ ਪੀਣ ਦੀ ਲੋੜ ਹੋਵੇ, ਇੱਦਾਂ ਉਹ ਮੂਹਰੇ ਹੱਥ ਨਾ ਕਰਨ।
ਮੈਂ ਤਾਂ ਹੀ ਅਪੀਲ ਕਰਤੀ ਕਿ ਉਹ ਗ੍ਰੰਥੀ ਸਿੰਘ ਜਿਹੜੇ ਸੇਵਾ ਕਰਦੇ ਤੁਹਾਡੇ ਪਿੰਡਾਂ ਦੇ ਵਿੱਚ, ਪਿੰਡ ਵੀ ਚੱਕਣ। ਇਹ ਇਕੱਲੀ ਇੱਕ ਜਥੇਬੰਦੀ ਜੋ ਇਹ ਜ਼ਿੰਮੇਵਾਰੀ ਨਹੀਂ ਹੈ, ਸਾਰੇ ਪਿੰਡ ਦੀ ਆ। ਸਾਰਾ ਪਿੰਡ ਰਲ ਕੇ ਦੱਸੇ ਵੀ ਹਾਂ, ਆਹ ਪਿੰਡ ਦੇ ਵਿੱਚ ਸਾਨੂੰ ਲੋੜ ਆ, ਗ੍ਰੰਥੀ ਸਿੰਘ ਦੀ ਲੋੜ ਆ। ਜਿਹੜਾ ਸਾਨੂੰ ਪਤਾ ਸਾਡੇ ਬਚਪਨ ਦੇ ਵਿੱਚ ਸਾਡਾ ਪਿੰਡ ਹੁਸ਼ਿਆਰਪੁਰ ਦੇ ਕੋਲ ਮੁੰਡੀਆਂ ਜੱਟਾਂ ਬਾਬਾ ਥਾਨ ਸਿੰਘ ਹੁੰਦੇ ਸੀਗੇ। ਉਹਨੇ ਸਾਰੇ ਪਿੰਡ ਜਾ ਕੇ ਗੱਲਾਂ ਕਰਨੀਆਂ, ਗੱਲਬਾਤ ਕਰਨੀ ਜਾ ਕੇ ਸਾਰੇ ਨਾਲ, ਹੋਰ ਦੱਸੋ ਕੀ ਆ, ਕੋਈ ਲੋੜ ਤਾਂ ਨਹੀਂ। ਇੱਕ ਨਾ ਗ੍ਰੰਥੀ ਇੱਕ ਪਿੰਡ ਦੇ ਥੰਮ੍ਹ ਬਣ ਜਾਂਦੇ ਆ। ਅੱਜ ਕੱਲ੍ਹ ਅਸੀਂ ਗ੍ਰੰਥੀ ਦੇ ਰੋਲ ਵੀ ਬਹੁਤ ਘੱਟ ਕਰ ਦਿੱਤੇ ਆ ਤੇ ਰੋਲ ਵੀ ਘੱਟ ਕਰਕੇ ਤਨਖਾਹ ਬਹੁਤ ਘੱਟ ਆ, ਭਈ ਹਰ ਵੀ ਚੀਜ਼ਾਂ ਵੀ ਬਹੁਤ ਮੰਗਦੇ ਆ, ਭਈ ਤੁਸੀਂ ਆਹ ਵੀ ਕਰੋ, ਉਹ ਵੀ ਕਰੋ। ਪਰ ਜਦੋਂ ਤਨਖਾਹ ਦੀ ਗੱਲ ਕਰਦੇ ਫਿਰ ਕਹਿੰਦੇ ਨਹੀਂ ਨਹੀਂ, ਤੁਸੀਂ 5000 ਦੇ ਦਿਓ, 4000 ਦੇ ਦਿਓ, 8000 ਦੇ ਦਿਓ। ਤੇ ਗਿਆਨੀ ਸਿੰਘਾਂ ਦੀ ਤਨਖਾਹ 10-15 ਹਜ਼ਾਰ ਮਹੀਨੇ ਦੀ ਘੱਟ ਤੋਂ ਘੱਟ, ਉਹਦਾ ਥੋੜ੍ਹਾ ਹੈਲਥ ਪਲਾਨ ਵੀ ਹੋਵੇ। ਜਿੱਦਾਂ ਹੁਣ ਭਾਈ ਸਾਹਿਬ ਨੇ ਕਿਹਾ ਸਾਡੇ ਵੱਡੇ ਭਰਾ ਦੇ ਗੋਡੇ ਚੱਲ ਗਏ ਆ, ਇੱਦਾਂ ਦੀ ਥੋੜ੍ਹੀ ਥੋੜ੍ਹੀ ਮਦਦ ਕਰੋ ਕਿ ਤੁਹਾਡਾ ਪਿੰਡ ਵੀ ਆਪੇ ਹੀ ਆਪਣੇ ਆਪ ਨੂੰ ਚੱਕੂਗਾ। ਸੋ ਸਾਡੀ ਇਹ ਬੇਨਤੀ ਆ, ਇੱਕ ਦੂਜੇ ਦੀ ਦੇਖਭਾਲ ਕਰੋ। ਪਿੰਡਾਂ ਦੇ ਵਿੱਚ ਥੋੜ੍ਹੀ ਜਿਹੀ ਜਿੱਦਾਂ ਸਕੂਨ ਆਵੇ ਰਹਿ ਕੇ ਪਿੰਡਾਂ ਦੇ ਵਿੱਚ ਵੀ ਸਾਡੇ ਗਿਆਨੀ ਸਿੰਘ ਸਾਡੇ ਪਿੰਡ ਦੇ ਮੋਹਰੀ ਆ, ਜੋ ਮਰਜ਼ੀ ਜਿਹੜਾ ਮਰਜ਼ੀ ਸਰਪੰਚ ਹੋਵੇ, ਗਿਆਨੀ ਸਿੰਘ ਸਾਨੂੰ ਲੀਡ ਕਰਨ, ਤਾਂ ਹੀ ਅਸੀਂ ਪਿੰਡ ਸਵਾਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।